ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਾਂ ਅੱਜ ਪਹੁੰਚੇ ਹਾਂ ਪਿੰਡ ਕੁੰਭੜਾ ਤੇ ਨਾਲ ਚਤਰਪੁਰਾ, ਇਹ ਚਾਰ ਪਿੰਡਾਂ ਦੇ ਵਿੱਚ ਇਹ ਜਗ੍ਹਾ ਲੱਗਦੀ ਆ। ਇੱਥੇ ਪਿਛਲੇ ਕਈ ਦਿਨਾਂ ਤੋਂ ਇੱਕ ਮਸਲਾ ਚੱਲਦਾ ਸੀਗਾ। ਇਹ ਜਿੰਨਾ ਵੀ ਗੋਬਿੰਦਗੜ੍ਹ ਦਾ ਸਾਰਾ ਕੂੜਾ, ਉਹ ਇੱਥੇ ਇਹਨਾਂ ਨੇ ਇਕੱਠਾ ਕੀਤਾ ਹੋਇਆ ਪਿਛਲੇ ਤਿੰਨ ਤੋਂ ਚਾਰ ਸਾਲਾਂ ਤੋਂ। ਇਹਦੇ ਤੇ ਬਹੁਤ ਵਾਰ ਮਸਲਾ ਪਹਿਲਾਂ ਵੀ ਚੱਲਿਆ, ਪਰ ਇਹਦਾ ਕੋਈ ਹੱਲ ਨਹੀਂ ਹੋਇਆ। ਤੇ ਹੁਣ ਆ ਕੇ ਕਹਿੰਦੇ ਸਰਪੰਚ ਸਾਹਿਬ ਨਾਲ ਸਾਨੂੰ ਮਿਲੇ ਸੀ ਚਤਰਪੁਰਾ ਦੇ ਕਿ ਸਰਕਾਰ ਨੂੰ ਸਾਡੀ ਐਪਲੀਕੇਸ਼ਨ ਦਿੱਤੀ ਆ ਤੇ ਉਹਨਾਂ ਨੇ ਇਹਦਾ ਛੇ ਮਹੀਨੇ ਦਾ ਟਾਈਮ ਮੰਗਿਆ ਕਿ ਛੇ ਮਹੀਨੇ ਦੇ ਵਿੱਚ ਇਹ ਸਾਰਾ ਕੂੜਾ ਕਲੀਅਰ ਹੋ ਜਾਊਗਾ। ਪਰ ਅਸੀਂ ਇੱਥੇ ਜਿਨ੍ਹਾਂ ਨੇ ਇਹਨਾਂ ਦਾ ਟੈਂਡਰ ਲਿਆ ਹੋਇਆ ਇੱਥੇ ਕੂੜਾ ਕਲੀਅਰ ਕਰਨ ਦਾ, ਫਰਟੀਲਾਈਜ਼ ਬਣਾਉਂਦੇ ਨੇ, ਉਹਨਾਂ ਨੂੰ ਵੀ ਮਿਲੇ। ਉਹਨਾਂ ਦਾ ਕਹਿਣਾ ਇਹ ਆ ਕਿ ਸਾਡਾ ਜਿੰਨਾ ਪੁਰਾਣਾ ਕੂੜਾ ਪਿਆ ਸੀਗਾ, ਉਹ ਕਲੀਅਰ ਕਰਨ ਦਾ ਸਾਡਾ ਇਹਨਾਂ ਤੋਂ ਟੈਂਡਰ ਸੀਗਾ, ਕਿ ਜਿਹੜਾ ਨਵਾਂ ਆ ਰਿਹਾ ਸਾਡੀ ਉਹਦੇ 'ਚ ਕੋਈ ਜ਼ਿੰਮੇਵਾਰੀ ਨਹੀਂ, ਉਹ ਅਸੀਂ ਨਹੀਂ ਚੱਕ ਰਹੇ। ਕਿਉਂਕਿ ਜਿੰਨਾ ਪੁਰਾਣਾ ਸੀਗਾ, ਅੰਦਰ ਤੁਹਾਨੂੰ ਵੀਡੀਓ ਦਿਖਾ ਦਾਂਗੇ, ਜਿੰਨਾ ਪੁਰਾਣਾ ਸੀ ਉਹਦੇ ਵਿੱਚੋਂ ਤਾਂ ਤੀਹ ਚਾਲੀ ਪਰਸੈਂਟ ਰਹਿ ਗਿਆ, ਬਾਕੀ ਸਾਰਾ ਚੱਕਿਆ ਗਿਆ। ਤੇ ਹੁਣ ਬਾਕੀ ਅੱਸੀ ਨੱਬੇ ਪਰਸੈਂਟ ਜਿੰਨਾ ਚੱਕਿਆ ਗਿਆ, ਉਦੋਂ ਦੁੱਗਣਾ ਤਾਂ ਹੋਰ ਨਵਾਂ ਆ ਗਿਆ। ਹੁਣ ਇਹ ਤੁਸੀਂ ਪਿੱਛੇ ਦੇਖ ਲਓ, ਜਿੰਨਾ ਇਹ ਸਾਰਾ ਕੂੜਾ, ਇਹ ਸਾਰਾ ਹੁਣ ਦੁਬਾਰਾ ਨਵਾਂ ਆਇਆ। ਇਹ ਕਦੋਂ ਤੱਕ ਚੱਕਿਆ ਜਾਊਗਾ? ਇਹਨੂੰ ਡੀਕੰਪੋਜ਼ ਹੋਣ ਨੂੰ ਘੱਟ ਤੋਂ ਘੱਟ ਨਹੀਂ ਚਾਰ ਤੋਂ ਪੰਜ ਸਾਲ ਦੁਬਾਰਾ ਲੱਗ ਜਾਣੇ ਨੇ। ਇਹ ਪੰਜ ਸਾਲ ਇਹ ਸਾਰਾ ਇੱਥੇ ਹੀ ਪਿਆ ਰਹਿਣਾ ਤੇ ਮਸਲਾ ਤਾਂ ਫੇਰ ਉੱਥੇ ਹੀ ਅੜ ਜਾਣਾ ਕਿ ਸਰਕਾਰ ਨੇ ਤਾਂ ਛੇ ਮਹੀਨੇ ਦਾ ਟਾਈਮ ਦਿੱਤਾ ਕਿ ਛੇ ਮਹੀਨੇ 'ਚ ਇਹ ਸਾਰਾ ਚੱਕ ਦਾਂਗੇ। ਕਿਉਂਕਿ ਇਹਦੀ ਜਿਹੜੀ ਪ੍ਰੋਬਲਮ ਆ, ਆਲੇ ਦੁਆਲੇ ਦੇ ਚਾਰ ਪਿੰਡਾਂ ਨੂੰ ਆ, ਆਲੇ ਦੁਆਲੇ ਸਕੂਲ ਲੱਗਦੇ ਨੇ, ਗੁਰਦੁਆਰਾ ਸਾਹਿਬ ਨੇ, ਪਿੰਡ ਦੇ ਵਿੱਚ ਇੰਨੀ ਬਦਬੂ ਜਾਂਦੀ ਆ ਕਿ ਤੁਸੀਂ ਏਰੀਏ ਦੇ ਵਿੱਚ, ਅਸੀਂ ਜਦੋਂ ਇੱਧਰਲੇ ਏਰੀਏ ਦੇ ਵਿੱਚ ਐਂਟਰ ਕੀਤੇ ਤਾਂ ਤੁਸੀਂ ਹਾਲਾਤ ਦੇਖ ਲਓ ਰੋਡਾਂ ਦੇ, ਗਲੀਆਂ ਦੇ। ਜਿਹੜਾ ਮੈਂ ਜਿੱਥੇ ਖੜਾ, ਇਹ ਇੱਕ ਰਸਤਾ ਹੈ, ਕ੍ਰਾਸਿੰਗ ਹੈ, ਤਾਂ ਇਹਦੇ ਹਾਲਾਤ ਦੇਖ ਲਓ। ਇਹ ਸਾਰਾ ਉਹਨਾਂ ਨੇ ਪੂਰਾ ਰੋਡ ਦੇ ਉੱਤੇ ਆਹ ਹਾਲ ਹੈ। ਕਿੰਨੀ ਬਿਮਾਰੀ, ਕਿੰਨਾ ਕੂੜਾ, ਮੱਛਰ, ਤੇ ਪਿੰਡਾਂ ਦੇ ਵਿੱਚ ਬਹੁਤ ਬੁਰੇ ਹਾਲਾਤ ਨੇ, ਖੜਨਾ ਮੁਸ਼ਕਲ ਹੋਇਆ ਪਿਆ ਇਹ ਜਗ੍ਹਾ ਤੇ। ਤਾਂ ਇੱਥੇ ਦੋ ਦਿਨਾਂ ਤੋਂ ਧਰਨਾ ਵੀ ਲੱਗਿਆ ਹੋਇਆ ਸੀ ਪਿਛਲੇ ਤੋਂ। ਅੱਜ ਇੱਥੇ ਕੋਈ ਹੈ ਨਹੀਂ ਤਾਂ ਅਸੀਂ ਪਹੁੰਚੇ ਸੀਗੇ, ਤਾਂ ਅੱਜ ਕਹਿੰਦੇ ਵੀ ਕਿਤੇ ਉਹ ਬਾਹਰ ਗਏ ਨੇ ਜਿਨ੍ਹਾਂ ਧਰਨਾ ਲਾਇਆ ਸੀਗਾ। ਕਈ ਪਾਰਟੀਆਂ, ਜਥੇਬੰਦੀਆਂ ਇੱਥੇ ਪਹੁੰਚੀਆਂ ਸੀ ਤੇ ਸਰਪੰਚ ਸਾਹਿਬ ਨੂੰ ਮਿਲੇ ਸੀ। ਉਹਨਾਂ ਨੇ ਕਿਹਾ ਕਿ ਛੇ ਮਹੀਨੇ ਦਾ ਟਾਈਮ ਆ, ਕਿ ਛੇ ਮਹੀਨੇ 'ਚ ਇਹ ਕਲੀਅਰ ਹੋ ਜਾਊਗਾ। ਪਰ ਦੇਖਣ 'ਚ ਲੱਗਦਾ ਨਹੀਂ ਕਿ ਇਹ ਸਾਲਾਂ ਦੇ ਸਾਲ ਚੱਕਿਆ ਜਾਊਗਾ, ਕਿਉਂਕਿ ਇਹ ਖਤਮ ਤਾਂ ਤਾਂ ਹੋਊਗਾ ਜੇ ਨਵਾਂ ਕੂੜਾ ਆਉਣੋਂ ਹਟੂਗਾ। ਜਿੰਨਾ ਚੱਕਦੇ ਨੇ ਉਦੋਂ ਦੋ ਗੁਣਾ ਕੂੜਾ ਨਵਾਂ ਆ ਜਾਂਦਾ। ਤਾਂ ਬਾਈ ਜੀ, ਬਹੁਤ ਬੁਰਾ ਹਾਲ ਆ। ਤਾਂ ਬਾਕੀ ਤੁਸੀਂ ਵੀ ਜੇ ਕੋਈ ਏਰੀਏ ਦੇ ਦੱਸਿਓ ਬਾਈ ਕਿ ਕਿੰਨੇ ਟਾਈਮ ਤੋਂ ਇਹ ਕੀ ਹਾਲਾਤ ਨੇ ਇੱਥੇ ਦੇ। ਤਾਂ ਬਾਕੀ ਵੀਡੀਓ ਕਿਵੇਂ ਲੱਗੀ, ਸ਼ੇਅਰ ਕਰ ਦਿਓ ਬਾਈ, ਆਪਣੇ ਸੁਝਾਅ ਸਾਰੇ ਦਿਓ ਕਿ ਇਹ ਚੱਕਣਾ ਚਾਹੀਦਾ, ਕੋਈ ਪਿੰਡਾਂ ਦੇ ਵਿੱਚ ਹਾਲਾਤ ਬਹੁਤ ਖਰਾਬ ਨੇ, ਬਹੁਤ ਬੁਰਾ ਹਾਲ ਹੋਇਆ ਪਿਆ ਬਾਈ, ਬਹੁਤ ਬਿਮਾਰੀ ਫੈਲ ਸਕਦੀ ਆ ਤਕੜੀ ਇੱਥੋਂ। ਤਾਂ ਵੀਡੀਓ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।